ਅੱਜ ਹਰ ਸਨਾਤਨੀ ਦੀ ਰਗਾਂ 'ਚ ਵਹਿਣ ਵਾਲਾ ਖੂਨ ਹੈ ਜਿਹੜਾ, ਉਹਦੀ ਸਪੀਡ ਤੇਜ਼ ਹੋ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ।
ਜੈ ਸ਼੍ਰੀ ਰਾਮ।
ਪੰਜ ਸੌ ਪੰਜਾਹ ਸਾਲ ਦੀ ਲੜਾਈ ਤੋਂ ਬਾਅਦ ਅੱਜ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਉਹ ਪ੍ਰਾਪਤ ਕੀਤਾ ਜੋ ਅਸੀਂ ਸੋਚਿਆ ਨਹੀਂ ਸੀ। ਜੇ ਇੱਕ ਹਿੰਦੂ ਸ਼੍ਰੀ ਰਾਮ ਦਾ ਵਿਰੋਧ ਕਰ ਰਿਹਾ ਹੈ, ਇਸ ਤੋਂ ਮਾੜੀ ਗੱਲ ਕੋਈ ਨਹੀਂ ਹੋ ਸਕਦੀ।
ਪ੍ਰਾਚੀਨ ਹਨੂਮਾਨ ਮੰਦਿਰ ਦੇ ਕੋਲ ਖੜੇ ਆ ਪੰਡਿਤ ਜੀ ਸਾਡੇ ਨਾਲ। ਰਾਮ ਰਾਮ ਜੀ।
ਰਾਮ ਰਾਮ ਜੀ, ਰਾਮ ਰਾਮ।
ਕਿਸ ਤਰ੍ਹਾਂ ਦੀ ਖੁਸ਼ੀ ਹੈ ਜੀ ਮਨ ਦੇ ਵਿੱਚ ਅੱਜ?
ਅੱਜ ਹਰ ਸਨਾਤਨੀ ਦੀ ਰਗਾਂ 'ਚ ਵਹਿਣ ਵਾਲਾ ਖੂਨ ਹੈ ਜਿਹੜਾ, ਉਹਦੀ ਸਪੀਡ ਤੇਜ਼ ਹੋ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ। ਹਰ ਗਲੀ ਦੇ ਅੰਦਰ, ਹਰ ਚੌਰਾਹੇ ਤੇ ਤੁਹਾਨੂੰ ਭਗਵਾਨ ਜੈ ਸ਼੍ਰੀ ਰਾਮ ਦੇ ਨਾਰੇ ਔਰ ਜਗ੍ਹਾ ਜਗ੍ਹਾ ਤੇ ਲੰਗਰ, ਜਗ੍ਹਾ ਜਗ੍ਹਾ ਤੇ ਭੰਡਾਰੇ, ਜਗ੍ਹਾ ਜਗ੍ਹਾ ਤੇ ਹਵਨ ਯੱਗ ਚੱਲ ਰਹੇ ਨੇ। ਪੰਜ ਸੌ ਪੰਜਾਹ ਸਾਲ ਦੀ ਲੜਾਈ ਤੋਂ ਬਾਅਦ ਅੱਜ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਉਹ ਪ੍ਰਾਪਤ ਕੀਤਾ ਜੋ ਅਸੀਂ ਸੋਚਿਆ ਨਹੀਂ ਸੀ। ਅੱਜ ਸਾਡਾ ਹਰ ਸਨਾਤਨੀ ਦੇਖੋ, ਚਿਹਰੇ ਤੇ ਦੇਖੋ ਤੁਸੀਂ, ਉਹਨਾਂ ਦੇ ਹਰਸ਼ ਹੈ। ਇਹ ਦਿਨ ਬੜੇ ਭਾਗਾਂ ਵਾਲਾ ਹੈ, ਅਸੀਂ ਆਪਣੀ ਅੱਖਾਂ ਦੇ ਨਾਲ ਇਸ ਨੂੰ ਦੇਖ ਰਹੇ ਹਾਂ ਤੇ ਅਸੀਂ ਬਹੁਤ ਸੁਭਾਗਸ਼ਾਲੀ ਹਾਂ ਵੀ ਇਹ ਸਾਰਾ ਕੁਝ ਸਾਡੀ ਅੱਖਾਂ ਦੇ ਸਾਹਮਣੇ ਹੋ ਰਿਹਾ ਹੈ।
ਬਹੁਤ ਸਾਰੇ ਹਿੰਦੂ ਚਿਹਰੇ ਜਿਹੜੇ ਨਹੀਂ ਵੀ ਪਹੁੰਚੇ, ਬਹੁਤ ਸਾਰਾ ਵਿਰੋਧ ਵੀ ਹੋ ਰਿਹਾ ਹੈਗਾ, ਉਸ ਬਾਰੇ ਕੀ ਕਹਿਣਾ ਹੈਗਾ?
ਉਹ ਬਹੁਤ ਬੇਭਾਗ ਨੇ, ਬਹੁਤ ਬੇਭਾਗ ਨੇ। ਜੇ ਇੱਕ ਹਿੰਦੂ ਸ਼੍ਰੀ ਰਾਮ ਦਾ ਵਿਰੋਧ ਕਰ ਰਿਹਾ ਹੈ, ਇਸ ਤੋਂ ਮਾੜੀ ਗੱਲ ਕੋਈ ਨਹੀਂ ਹੋ ਸਕਦੀ। ਅਸੀਂ ਪ੍ਰਮਾਤਮਾ ਨੂੰ ਇਹੀ ਕਹਿੰਦੇ ਹਾਂ ਵੀ ਉਹਨਾਂ ਨੂੰ ਸਦਬੁੱਧੀ ਦੇਵੇ।
ਅਡਵਾਨੀ ਸਾਹਿਬ ਵੀ ਨਹੀਂ ਪਹੁੰਚ ਰਹੇ ਉਸ ਜਗ੍ਹਾ ਦੇ ਉੱਤੇ ਅੱਜ, ਕਿ ਸਿਹਤ ਕਰਕੇ?
ਨਹੀਂ, ਉਹ ਉਹਨਾਂ ਦਾ ਸਿਹਤ ਦਾ ਮਸਲਾ ਹੈ ਜੀ, ਹੋਰ ਕੋਈ ਦਿੱਕਤ ਨਹੀਂ ਹੈ।
ਜੀ, ਕੀ ਕਹਿਣਾ ਚਾਹੋਗੇ ਜੀ ਅੱਜ ਦੇ ਇਸ ਦਿਨ ਦੇ ਉੱਤੇ?
ਅੱਜ ਦੀ ਜਿਹੜੀ ਜੀ ਸਾਰਿਆਂ ਨੂੰ, ਮੈਂ ਤਾਂ ਦੇਸ਼ ਨਿਵਾਸੀਆਂ ਨੂੰ, ਜਿੰਨੇ ਵੀ ਆਪਣੇ ਦੇ ਦੇਸ਼ ਵਿਦੇਸ਼ 'ਚ ਭਰਾ ਬੈਠੇ ਨੇ, ਸਾਰਿਆਂ ਨੂੰ ਅੱਜ ਪ੍ਰਭੂ ਸ਼੍ਰੀ ਰਾਮਚੰਦਰ ਜੀ ਦੀ ਪ੍ਰਾਣ ਪ੍ਰਤਿਸ਼ਠਾ ਦੀ ਜਿਹੜੀ ਮੂਰਤੀ ਸਥਾਪਨਾ ਵਾ, ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਦੇਣਾ ਚਾਹੁੰਦਾ ਵਾਂ। ਅਸੀਂ ਤਾਂ ਇਹ ਕਹਿੰਦਾ ਵੀ ਦੇਖੋ, ਕੁਝ ਲੋਕ ਜਿਹੜੇ ਹੈਗੇ ਆ ਮੋਂਡੇ ਮਾ, ਉਹਨਾਂ ਨੇ ਵੀ ਸ਼੍ਰੀ ਪ੍ਰਭੂ ਰਾਮ ਦਾ ਗਾਣ ਗਣਿਆ, ਪ੍ਰਸ਼ਾਦ ਵੰਡਿਆ, ਕਿਉਂਕਿ ਹਰ ਲਿਬਾਸ ਜਿਹੜਾ ਵਾ ਬਹੁਤ ਵਧੀਆ ਵਾ ਦੇਸ਼ ਦੇ ਵਿੱਚ, ਹਰ ਚੌਕ 'ਚ, ਹਰ ਚੌਰਾਹੇ 'ਚ, ਹਰ ਦੇਸ਼ ਦੇ ਵਿੱਚ, ਹਰ ਪਿੰਡ ਕੋਚਾ, ਹਰ ਗਲੀਆਂ ਦੇ ਵਿੱਚ ਪ੍ਰਭੂ ਰਾਮ ਰਾਮ ਹੀ ਹੋਇਆ ਪਿਆ ਜੀ।
ਜੀ, ਭਾਈਚਾਰਕ ਸਾਂਝ ਬਾਰੇ ਕੀ ਕਹੋਗੇ? ਪੰਜਾਬ ਭਾਈਚਾਰਕ ਸਾਂਝ ਕਰਕੇ ਜਾਣਿਆ ਜਾਂਦਾ।
ਬਿਲਕੁਲ ਜੀ, ਪੰਜਾਬ 'ਚ ਬਿਲਕੁਲ ਪੂਰੀ ਪੂਰੀ ਭਾਈਚਾਰਕ ਸਾਂਝ ਹੈ। ਤੁਸੀਂ ਦੇਖੋਗੇ ਇੱਥੇ ਕੋਈ ਹਿੰਦੂ ਸਿੱਖ ਦਾ ਮਸਲਾ ਨਹੀਂ ਹੈ। ਹਰ ਜਗ੍ਹਾ ਤੁਹਾਨੂੰ ਲੰਗਰ ਦੇ ਅੰਦਰ ਸਾਡੇ ਸਿੱਖ ਭਰਾ, ਜੋ ਸਾਡਾ ਹੀ ਸਰੀਰ ਦਾ ਅੰਗ ਹਨ, ਠੀਕ ਹੈ ਨਾ, ਜਗ੍ਹਾ ਜਗ੍ਹਾ ਤੇ ਲੰਗਰ ਲਗਾ ਕੇ ਬੈਠੇ ਨੇ। ਅੰਦਰ ਤੁਸੀਂ ਜਾਓਗੇ, ਅੰਦਰ ਸੇਵਾ ਕਰ ਰਹੇ ਨੇ। ਇਹ ਕੌਮ ਸ਼ਹੀਦਾਂ ਦੀ ਕੌਮ ਹੈ, ਜਿਨ੍ਹਾਂ ਨੇ ਸਨਾਤਨ ਦੀ ਰੱਖਿਆ ਲਈ ਇੱਕ ਚੋਲਾ ਪਾਇਆ ਤੇ ਉਸ ਚੋਲੇ ਦਾ ਨਿਰਵਾਹ ਉਹ ਅੱਜ ਵੀ ਕਰ ਰਹੇ ਨੇ। ਅੱਜ ਵੀ ਜੋ ਸਹੀ ਮਾਰਗ ਤੇ ਚੱਲ ਰਹੇ ਨੇ, ਗੁਰੂ ਮਹਾਰਾਜ ਉਹਨਾਂ ਨੂੰ ਸ਼ਕਤੀ ਵੀ ਬਖਸ਼ਦਾ ਤੇ ਉਹਨਾਂ ਨੂੰ ਦਾਨ ਕਰਨ ਦੀ ਸਮਰੱਥਾ ਵੀ ਬਖਸ਼ਦਾ।
ਜਿੱਥੇ ਇੱਕ ਪਾਸੇ ਪ੍ਰਭੂ ਰਾਮ ਦੀ ਗੱਲ ਕਰਦੇ ਆ, ਪ੍ਰਭੂ ਰਾਮ ਸਭ ਦੇ ਸਾਂਝੇ ਨੇ, ਦੂਸਰੇ ਪਾਸੇ ਰਾਜਨੀਤੀ ਦੀ ਗੱਲ ਕਰੀਏ ਤਾਂ ਇੱਕ ਪਾਸੇ ਗੱਲ ਹੋ ਰਹੀ ਹੈ ਕਿ ਮੋਦੀ ਵੋਟਾਂ ਆ ਰਹੀਆਂ ਨੇ, ਤਾਂ ਇਸ ਕਰਕੇ ਚਰਚਾ ਛਿੜੀ ਹੋਈ ਹੈ।
ਬਿਲਕੁਲ ਜੀ, ਅਜਿਹਾ ਕੁਝ ਨਹੀਂ ਹੈ ਜੀ, ਵੋਟਾਂ ਕਦੋਂ ਨਹੀਂ ਹੁੰਦੀਆਂ।
ਇਹ ਦਿਨ ਇਹ ਦਿਨ ਰਾਮ ਦਾ ਦਿਨ ਹੈ ਜੀ, ਪ੍ਰਭੂ ਰਾਮ ਦਾ ਦਿਨ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਪ੍ਰਭੂ ਰਾਮ ਦਾ ਦਿਨ ਹੈ। ਵੋਟਾਂ ਦਾ ਹਿੰਦੁਸਤਾਨ ਐਡਾ ਬੜਾ, ਇੱਕ ਸੌ ਚਾਲੀ ਕਰੋੜ ਦੀ ਜਨਸੰਖਿਆ ਹੈ, ਠੀਕ ਹੈ ਨਾ। ਤੁਸੀਂ ਅੱਜ ਵੀ ਦੇਖੋਗੇ ਕਿਤੇ ਨਾ ਕਿਤੇ ਵੋਟਾਂ ਜ਼ਰੂਰ ਪੈ ਰਹੀਆਂ ਹੋਣਗੀਆਂ। ਇਹ ਤਾਂ ਇੱਕ ਪ੍ਰੋਪੋਗੰਡਾ ਹੈ, ਜੋ ਲੋਕਾਂ ਨੇ ਸਾਨੂੰ ਸੱਤਰ ਬਹੱਤਰ ਸਾਲ 'ਚ ਬੇਵਕੂਫ ਬਣਾਇਆ, ਸਾਡੇ ਖਿਲਾਫ ਐਸੇ ਐਸੇ ਕਾਨੂੰਨ ਲੈ ਕੇ ਆਏ ਵੀ ਸਨਾਤਨੀ ਤਾਂ ਆਪਣੇ ਮੂੰਹ 'ਚੋਂ ਇੱਕ ਆਵਾਜ਼ ਵੀ ਨਾ ਕੱਢ ਸਕੇ। ਇਹ ਤਾਂ ਸ਼ੁਕਰ ਹੈ ਭਗਵਾਨ ਦਾ, ਭਗਵਾਨ ਰਾਮਚੰਦਰ ਜੀ ਦੀ ਕਿਰਪਾ ਨਾਲ ਸਾਨੂੰ ਅਜਿਹੀ ਸੈਂਟਰ 'ਚ ਸਰਕਾਰ ਮਿਲੀ, ਜਿਨ੍ਹਾਂ ਨੇ ਅੱਜ ਇਹ ਦਿਹਾੜਾ ਸਾਨੂੰ ਦੇਖਣ ਲਈ ਕੀਤਾ।
ਇਸ ਕਾ ਇਹ
ਜੈਕਾਰੇ ਵੀਰ ਬਜਰੰਗੇ,
ਹਰ ਹਰ ਮਹਾਦੇਵ।
ਇਸ ਦਾ ਫਰਕ ਪਏਗਾ ਰਾਜਨੀਤੀ ਉੱਤੇ, ਤੁਹਾਨੂੰ ਲੱਗਦਾ ਹੈ?
ਬਿਲਕੁਲ ਪਏਗਾ ਜੀ। ਜੋ ਅੱਜ ਵਿਰੋਧ ਕਰ ਰਹੇ ਨੇ, ਉਹ ਆਪਣੇ ਘਰਾਂ 'ਚ ਬੈਠੇ ਨੇ, ਉਹ ਪਤਨ ਦੀ ਤਰਫ ਜਾ ਰਹੇ ਨੇ, ਚਾਹੇ ਉਹ ਵਾਮਪੰਥੀ ਨੇ, ਚਾਹੇ ਕਾਂਗਰਸ ਦਾ ਪਾਰਟੀ ਹੈ, ਜੋ ਜੋ ਵੀ ਵਿਰੋਧ ਕਰ ਰਿਹਾ ਹੈ। ਇਹ ਗੱਲ ਨਹੀਂ ਵੀ ਸਾਰੇ ਕਾਂਗਰਸੀ ਕੋਈ ਗਲਤ ਨੇ, ਬਹੁਤ ਕਾਂਗਰਸੀ ਵੀ ਅੱਜ ਅਯੋਧਿਆ ਪਹੁੰਚੇ ਨੇ, ਠੀਕ ਹੈ, ਤੇ ਉਹਨਾਂ ਨੇ ਅੱਜ ਭਗਵਾਨ ਰਾਮ ਦੇ ਦਰਸ਼ਨ ਕੀਤੇ ਨੇ। ਉਹ ਸਾਡੇ ਨਾਲੋਂ ਵੀ ਜ਼ਿਆਦਾ ਭਾਗਸ਼ਾਲੀ ਨੇ, ਆਪਣੀ ਅੱਖਾਂ ਦੇ ਸਾਹਮਣੇ ਭਗਵਾਨ ਦੀ ਪ੍ਰਾਣ ਪ੍ਰਤਿਸ਼ਠਾ ਦੇਖ ਰਹੇ ਨੇ।
ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਲਓ ਜੀ, ਮਾਂ ਕੌਲੀ ਦਰਬਾਰ ਦੇ ਵਿੱਚੋਂ ਸੀਮਾ ਜੀ ਸਾਡੇ ਨਾਲ ਨੇ। ਕਿਵੇਂ ਮਹਿਸੂਸ ਕਰ ਰਹੇ ਹੋ, ਅੱਜ ਦਿਨ ਖੁਸ਼ੀਆਂ ਦਾ ਹੈ, ਦੀਵਾਲੀ ਨੂੰ ਦੂਸਰੇ ਤੌਰ ਦਿਨ ਦੇ ਵਿੱਚ ਮਨਾਇਆ ਜਾ ਰਿਹਾ, ਸਾਲ 'ਚ ਇੱਕ ਵਾਰੀ ਦੀਵਾਲੀ ਆਉਂਦੀ ਹੈ, ਹੁਣ ਦੂਸਰੀ ਵਾਰ ਹੈ
हमारी जिंदगी का ये गौरव भरा दिन है और खुशी भरा दिन है और हम सौभाग्यशाली है कि आज का दिन हम देख रहे हैं।
ਜੀ।
जय श्री राम।
ਜਿਵੇਂ ਵੱਖ-ਵੱਖ ਲੰਗਰ ਲੱਗੇ ਹੋਏ ਨੇ, ਹਰ ਸਮਾਜ ਨੇ ਲੰਗਰ ਲਾਇਆ, ਜੇ ਭਾਈਚਾਰਕ ਸਾਂਝ ਦੀ ਗੱਲ ਕਰਦੇ ਹਾਂ, ਪੰਜਾਬ ਸਾਰੇ ਧਰਮਾਂ ਦੇ ਲੋਕ ਵਸਦੇ ਨੇ, ਅਸੀਂ ਪਿਆਰ ਨਾਲ ਰਹਿੰਦੇ ਹਾਂ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਔਰ ਇਹੀ ਗੁਰੂ ਸਾਹਿਬ ਨੇ, ਸਿੱਖਾਂ ਦੇ ਗੁਰੂ ਸਾਹਿਬ ਨੇ ਵੀ ਇਹੀ ਨਿਯੋਤਾ ਦਿੱਤਾ ਹੈ, ਇਹੀ ਸੰਦੇਸ਼ ਦਿੱਤਾ ਕਿ ਰਲ ਮਿਲ ਕੇ ਰਹਿਣਾ ਚਾਹੀਦਾ। ਇਹੀ ਸ੍ਰੀ ਰਾਮ ਜੀ ਕਾ ਨਾਰਾ, ਪੁਰਸ਼ੋਤਮ ਸ੍ਰੀ ਰਾਮ ਜੀ ਕਾ ਨਾਰਾ ਕਿ ਅਸੀਂ ਮਿਲ ਜੁਲ ਕੇ ਇੱਕ ਦੇਸ਼ ਦੇ ਵਾਸੀ ਹਾਂ, ਇੱਕ ਪਿਤਾ ਦੇ ਪੁੱਤਰ ਹਾਂ, ਮਿਲ ਜੁਲ ਕੇ ਰਹਿਣਾ ਚਾਹੀਦਾ, ਕਿਉਂਕਿ ਦੁਨੀਆ 'ਚ ਨਫ਼ਰਤ ਬਹੁਤ ਜ਼ਿਆਦਾ ਹੋ ਗਈ ਹੈ, ਪਿਆਰ ਬਹੁਤ ਕਮ ਹੈ, ਇਨਸਾਨੀਅਤ ਘਟਦੀ ਜਾ ਰਹੀ ਹੈ ਅੱਜ ਕੱਲ੍ਹ।
ਹੂੰ ਜੀ ਹੂੰ
ਤੇ ਹੁਣ ਜੋ ਰਾਮ ਜੀ ਕਾ ਯੁੱਗ ਆਇਆ ਅੱਜ, ਤੇ ਅਸੀਂ ਰਾਮ ਯੁੱਗ ਦੇ ਵਿੱਚ ਵਿਚਰੀਏ ਤੇ ਉਹੀ ਮਰਿਆਦਾ, ਉਹੀ ਪ੍ਰੇਮ ਪਿਆਰ ਨਾਲ ਵਿਚਰੀਏ।
ਜੀ ਜੀ। ਜਿਵੇਂ ਵੱਖ-ਵੱਖ ਲੰਗਰ ਲਾਏ ਜਾ ਰਹੇ ਨੇ, ਕਿਤੇ ਕੋਈ ਲੰਗਰ ਲੱਗਾ, ਕੋਈ ਪਟਾਕੇ ਲੈ ਕੇ ਆ ਰਿਹਾ, ਤਾਂ ਤੁਸੀਂ ਟੋਪੀਆਂ ਤੇ ਜਰਾਬਾਂ ਕਿਉਂ?
ਦੇਖੋ, ਕੋਈ ਲੰਗਰ ਲਾ ਰਿਹਾ, ਕੋਈ ਕੁਛ। ਸਾਡਾ ਸੀਗਾ ਵੀ ਅੱਜ ਠੰਡ ਦਾ ਮੌਸਮ ਹੈ, ਜੋ ਲੋੜਵੰਦ ਨੇ ਉਹਨਾਂ ਨੂੰ ਇਹ ਚੀਜ਼ ਦਿੱਤੀ ਜਾਵੇ, ਕਿਉਂਕਿ ਲੰਗਰ ਜਗ੍ਹਾ ਜਗ੍ਹਾ ਲੱਗ ਰਹੇ ਨੇ ਤੇ ਮਾਤਾ ਰਾਣੀ ਦੀ ਕਿਰਪਾ ਨਾਲ ਸ਼੍ਰੀ ਰਾਮ।
ਨਹੀਂ, ਇਹ ਟੋਪੀ ਤੇ ਜਰਾਬਾਂ ਹੀ ਕਿਉਂ? ਟੋਪੀ ਤੇ ਜਰਾਬਾਂ ਕਿਉਂ?
ਆਪਣੀ ਆਪਣੀ ਭਾਵਨਾ ਹੈ।
ਕਿ ਮੌਸਮ ਸਰਦੀ ਦਾ ਇਸ ਕਰਕੇ?
ਮੌਸਮ ਸਰਦੀ ਦਾ ਸਾਡਾ ਭਾਵ ਹੋਇਆ ਕਿ ਅਸੀਂ ਇਹ ਲੰਗਰ ਬਹੁਤ ਸਾਰੇ ਚੱਲ ਰਹੇ ਨੇ ਕਿ ਆਪਾਂ ਕੁਝ ਵੱਖਰਾ ਕਰੀਏ, ਇਸ ਲਈ ਅਸੀਂ ਇਹ ਕੱਪੜੇ ਲੈ ਕੇ ਆਏ।
ਇਸ ਦਿਨ ਨੂੰ ਪ੍ਰਭੂ ਰਾਮ ਦਾ ਦਿਨ ਹੈ, ਪ੍ਰਭੂ ਰਾਮ ਨੂੰ ਸਾਰੇ ਪਿਆਰ ਕਰਦੇ ਨੇ, ਪ੍ਰਭੂ ਰਾਮ ਸਭ ਦੇ ਨੇ, ਪਰ ਰਾਜਨੀਤੀ ਨਾਲ ਵੀ ਜੋੜਿਆ ਜਾ ਰਿਹਾ ਹੈ ਕਿ ਵੋਟਾਂ ਆ ਰਹੀਆਂ ਨੇ ਆਉਣ ਵਾਲੇ ਦਿਨਾਂ 'ਚ।
ਬਿਲਕੁਲ ਜੀ। ਨਹੀਂ, ਉਹ ਵੱਖਰਾ ਵਿਸ਼ਾ ਹੈ ਜੀ, ਅਧਿਆਤਮ ਵੱਖਰਾ ਵਿਸ਼ਾ ਹੈ, ਰਾਜਨੀਤੀ ਵੱਖਰਾ ਵਿਸ਼ਾ ਹੈ, ਨਹੀਂ ਜੋੜਨਾ ਚਾਹੀਦਾ।
ਹੂੰ ਨਹੀਂ ਜੋੜਨਾ ਚਾਹੀਦਾ? ਜਿਵੇਂ ਜਿਸ ਤਰ੍ਹਾਂ ਕਹਿੰਦੇ ਨੇ ਕਿ ਇੱਕ ਰੰਗ ਦੇ ਵਿੱਚ ਪੂਰੇ ਦੇਸ਼ ਨੇ ਰੰਗ ਜਾਣਾ ਹੈਗਾ।
ਬਿਲਕੁਲ ਜੀ, ਬਿਲਕੁਲ, ਇੱਕ ਰੰਗ 'ਚ ਰੰਗਣਾ ਚਾਹੀਦਾ। ਪੋਲੀਟਿਕਸ ਆਪਣੀ ਜਗ੍ਹਾ ਹੈ, ਅਧਿਆਤਮ ਆਪਣੀ ਜਗ੍ਹਾ ਹੈ।
ਹੂੰ
ਜੋ ਸਾਡੇ ਗੁਰੂ ਪੀਰਾਂ ਨੇ ਇੱਕ ਮਤ ਸਿਖਾਇਆ, ਉਹ ਸਾਨੂੰ ਰਹਿਣਾ ਚਾਹੀਦਾ ਹੈ।
ਬਹੁਤ ਬਹੁਤ ਸ਼ੁਕਰੀਆ ਜੀ।
Thank you ਜੀ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।